ਹੈ ਕਿ ਹਮੇਸ਼ਾ ਜਿਹੜੇ ਵੱਡੇ ਮਗਰਮੱਛ ਨੇ, ਜਿਵੇਂ ਕਿ ਕਹਿ ਲਈਏ Rano ਵਾਲੇ ਦੀ ਕੋਠੀ ਸਰਕਾਰ ਕਦੋਂ ਢਾਊਗੀ, ਤੇ ਇੱਕ ਮਸ਼ਹੂਰ ਹੋਈ ਸੀ Thar Girl ਜੀ, ਤੇ ਉਹਦੀ ਵੀ ਜ਼ਮਾਨਤ ਹੋ ਚੁੱਕੀ ਹੈ, ਕਿਤੇ ਨਾ ਕਿਤੇ ਬਚਾਉਣ ਦੀ ਗੱਲ ਆਖੀ ਜਾਂਦੀ ਹੈ ਜੀ। ਕਿ ਹਲਕੇ Amargarh ਦੇ ਵਿੱਚ ਕਹਿ ਲਈਏ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਕਿਸੇ ਨਸ਼ਾ ਤਸਕਰ ਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਿਆ ਜੀ? ਕਿੰਨੇ ਕੁ ਘਰ ਨੇ ਜਿਨ੍ਹਾਂ ਦੇ ਉੱਤੇ ਬੁਲਡੋਜ਼ਰ ਚੱਲਿਆ?
ਉਹ ਨਸ਼ਾ ਕਰਨ ਵਾਲੇ ਦੇ ਤਾਂ ਨਹੀਂ ਬੁਲਡੋਜ਼ਰ ਚੱਲਣਾ, ਜਿਹੜੇ ਨਸ਼ੇ ਵਾਲੇ ਨੇ ਉਹਨਾਂ ਦੀ ਪ੍ਰਕਿਰਿਆ ਜਾਰੀ ਆ।
ਪੰਚਾਇਤ ਮੈਂਬਰ ਮੈਂ ਸਾਰਿਆਂ ਨੂੰ ਕਿਹਾ ਵੀ ਮੇਰਾ ਬੇਟਾ ਚਿੱਟਾ ਪੀ ਰਿਹਾ, ਸਾਡੀ ਸੁਣਵਾਈ ਕਰੋ।
ਭਰਾ, ਮੇਰੀ ਗੱਲ ਸੁਣੋ, ਤੁਸੀਂ ਅੱਜ ਪਹਿਲੇ ਦਿਨ ਸਾਡੇ ਕੋਲੇ ਨੋਟਿਸ ਦਿੱਤਾ, ਕੱਲ੍ਹ ਨੂੰ ਤੇ ਕਾਰਵਾਈ ਦੇਖੀ, ਉਹਨੂੰ ਲੈ ਕੇ ਅਸੀਂ ਆਪਣੇ ਸੈਂਟਰ ਛੱਡ ਦਈਏ ਚੱਕ ਨੂੰ?
ਸਰ, ਸੈਂਟਰ ਨੂੰ ਅਸੀਂ ਆਪ ਹੀ ਛੱਡ ਕੇ ਆਏ ਹਾਂ।
ਕਿੱਥੇ ਛੱਡੇ?
ਸੰਗਰੂਰ।
ਠੀਕ ਹੈ, ਦੱਸ ਨਹੀਂ ਆ ਕੇ ਮੇਰੇ ਕੋਲੇ ਆ ਜੀ ਯਾਰ, ਜੇ ਤੈਨੂੰ ਦਿੱਕਤ ਆਈ, ਮੇਰੀ ਸੁਣੋ, ਆ ਪਹਿਲਾਂ ਤਾਂ ਪਿੰਡ ਵਾਲੇ ਸਭ ਜਾਣਦੇ
ਨਸ਼ਾ ਕੋਈ ਸੁਣਵਾਈ ਨਹੀਂ, ਕੋਈ ਨਹੀਂ ਸੁਣਵਾਈ।
ਵਿਧਾਇਕ ਸਾਹਿਬ, ਜਿਵੇਂ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਤੇ ਸਰਕਾਰ ਨੇ ਵੀ ਕਿਹਾ ਕਿ 31 ਜਿਹੜੀ ਲਾਸਟ ਤਰੀਕ ਹੈ ਤੇ ਸਾਰੇ ਅਧਿਕਾਰੀਆਂ ਨੂੰ ਵੀ ਹਦਾਇਤਾਂ ਨੇ ਵੀ ਇਹ ਨਸ਼ਾ ਜਿਹੜਾ ਖਤਮ ਹੋਣਾ ਚਾਹੀਦਾ। ਕੀ ਲੱਗਦਾ ਵੀ ਹੁਣ ਨਸ਼ਾ ਇਦਾਂ ਜੜੋਂ ਖਤਮ ਹੋ ਜਾਊਗਾ?
ਉਹਦਾ ਹਾਲ ਦੇਖੋ ਜਾ ਕੇ Rano ਵਾਲੇ ਦਾ, ਉਹਨੂੰ ਰੋਟੀ ਨਹੀਂ ਉੱਥੇ ਮੰਗੀ ਮਿਲ ਰਹੀ, ਮਤਲਬ ਹਜ਼ਾਰ ਹਜ਼ਾਰ, 2-2 ਹਜ਼ਾਰ ਰੁਪਏ ਲਈ ਮਿੰਨਤਾਂ ਕਰਦਾ। ਯੁੱਧ ਨਸ਼ਿਆਂ ਵਿਰੁੱਧ ਅਸੀਂ ਤੋਰਿਆ ਹੋਇਆ ਤੇ ਅਸੀਂ ਜੰਗ ਲੜ ਰਹੇ ਹਾਂ। ਅਸੀਂ ਲੋਕਾਂ ਕੋਲੇ ਬੇਨਤੀ ਕਰ ਰਹੇ ਹਾਂ ਵੀ ਸਾਡਾ ਸਾਥ ਦਿਓ। ਅਸੀਂ ਆਪਣੀ ਜਵਾਨੀ ਬਚਾਉਣ ਖਾਤਰ ਇਹ ਪੂਰਨ ਤੌਰ ਤੇ ਆਪਣੇ ਸਹਿਯੋਗ ਜਿੰਨੀ ਸਾਡੇ 'ਚ ਤਾਕਤ ਹੈ ਪੂਰੀ ਲਾਵਾਂਗੇ। ਅਸੀਂ ਨਾ ਤਸਕਰਾਂ ਦੀਆਂ ਜੜ੍ਹਾਂ ਖਤਮ ਕਰ ਦਿਆਂਗੇ। ਜਦੋਂ ਜੜ੍ਹਾਂ ਪੱਟ ਦਿੱਤੀਆਂ, ਉਹ ਖਤਮ ਹੀ ਹੁੰਦਾ। ਕਿ ਕਿਸੇ ਨਸ਼ਾ ਤਸਕਰ ਨੂੰ ਬਖਸ਼ਾਂਗੇ ਨਹੀਂ। ਤੁਸੀਂ ਹੁਣ ਵੀ ਦੇਖੋ, ਲੁਕਦੇ ਫਿਰਦੇ ਨੇ।
ਜਦੋਂ ਵੀ ਉਸ ਤੋਂ ਕੋਈ ਇਨਫੋਰਮੇਸ਼ਨ ਜਾਂਦੀ ਹੈ, ਸਿਰਫ ਨਸ਼ਾ ਕਰਨ ਵਾਲੇ ਜਾਂ ਵੇਚਣ ਵਾਲੇ ਬਾਰੇ ਦੱਸਿਆ ਜਾਂਦਾ। ਕਿਹਨੇ ਦੱਸਿਆ ਇਸ ਬਾਰੇ ਉਹ ਗੁਪਤ ਰੱਖਿਆ ਜਾਂਦਾ। ਸਾਡੇ ਕੋਲ ਤਾਂ ਵੇਚਣ ਵਾਲੇ ਦਾ ਜਾਂ ਕਰਨ ਵਾਲੇ ਦਾ ਨਾਮ ਹੀ ਆਉਂਦਾ।
PUBLIC VOICE ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਪੰਜਾਬ ਸਰਕਾਰ ਦੇ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ੇ ਵਿਰੁੱਧ, ਤੇ ਅੱਜ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਜਿਹੜੀ ਇਹਦੀ ਯਾਤਰਾ ਉਹ ਅੱਜ ਪਿੰਡ ਕੁੱਪ ਕਲਾਂ ਦੇ ਵਿੱਚ ਪਹੁੰਚੀ ਹੈ ਤੇ ਜਿੱਥੇ ਦੇਖ ਸਕਦੇ ਹੋ ਕਿ ਪਿੱਛੇ ਜਿਹੜੇ ਪਿੰਡ ਵਾਸੀ ਇਕੱਤਰ ਹੋਏ ਨੇ ਤੇ ਸਾਡੇ ਦਰਮਿਆਨ ਕੁਝ ਹੀ ਸਮੇਂ ਦੇ ਵਿੱਚ ਡੀਐਸਪੀ ਰਣਜੀਤ ਸਿੰਘ ਅਤੇ ਹਲਕਾ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ ਜੀ ਇਸ ਮੁਹਿੰਮ ਦੇ ਤਹਿਤ ਲੋਕਾਂ ਨੂੰ ਜੋ ਨਸ਼ੇ ਦੇ ਮਾੜੇ ਪ੍ਰਭਾਵ ਨੇ ਉਹਨਾਂ ਤੋਂ ਜਾਣੂ ਕਰਵਾਉਣ ਲਈ ਪਹੁੰਚ ਰਹੇ ਨੇ। ਤੇ ਆਓ ਫਿਰ ਉਹਨਾਂ ਦੇ ਨਾਲ ਗੱਲਬਾਤ ਵੀ ਕਰ ਲੈਂਦੇ ਆ ਕਿ ਆਖਿਰ ਜਿਹੜੀ ਇਹ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਇਸ ਨੂੰ ਕਿੰਨਾ ਕੁ ਬੂਰ ਪਿਆ। ਵਿਧਾਇਕ ਸਾਹਿਬ, ਅੱਜ ਦਾ ਸਮਾਗਮ ਸੀ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ।
ਬਿਲਕੁਲ, ਅਸੀਂ ਕੁੱਪ ਕਲਾਂ ਦੇ ਵਿੱਚ ਆਏ ਹਾਂ, ਜਿਹਦੇ ਮੇਰੇ ਨਾਲ ਸਾਡੇ DSP Ranjit Bains ਜੀ ਆਏ ਨੇ, BDO madam ਜੀ ਆਏ ਨੇ, ਸਾਡੀ ਕੋਆਰਡੀਨੇਟਰ ਟੀਮ ਆਈ ਵੀ ਆ ਤੇ ਸਾਡੀ ਸਰਕਾਰ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਨਸ਼ਿਆਂ ਵਿਰੁੱਧ ਯੁੱਧ, ਯੁੱਧ ਨਸ਼ਿਆਂ ਵਿਰੁੱਧ ਅਸੀਂ ਤੋਰਿਆ ਹੋਇਆ ਤੇ ਅਸੀਂ ਜੰਗ ਲੜ ਰਹੇ ਹਾਂ। ਅਸੀਂ ਲੋਕਾਂ ਕੋਲੇ ਬੇਨਤੀ ਕਰ ਰਹੇ ਹਾਂ ਵੀ ਸਾਡਾ ਸਾਥ ਦਿਓ ਤੇ ਮੈਂ ਦੇਖਦਾ ਵੀ ਜਿੰਨੀ ਸੰਗਤ ਹੰਗਾਰਾ ਦੇ ਰਹੀ ਆ ਵੀ ਆਉਣ ਵਾਲੇ ਪੰਜਾਬ ਦੇ ਬਿਲਕੁਲ ਅਸੀਂ ਜਿੱਤਾਂਗੇ ਤੇ ਪੰਜਾਬ ਦੇ ਵਿੱਚ ਹੁਣ ਕਿਸੇ ਨਸ਼ਾ ਤਸਕਰ ਦੇ, ਨਸ਼ਾ ਕਰਨ ਵਾਲਿਆਂ ਦੇ ਪੈਰ ਨਹੀਂ ਲੱਗਣਗੇ। ਅਸੀਂ ਆਪਦੀ ਜਵਾਨੀ ਬਚਾਉਣ ਖਾਤਰ ਇਹ ਪੂਰਨ ਤੌਰ ਤੇ ਆਪਣੇ ਸਹਿਯੋਗ ਜਿੰਨੀ ਸਾਡੇ 'ਚ ਤਾਕਤ ਅਸੀਂ ਪੂਰੀ ਲਾਵਾਂਗੇ।
ਡਾਕਟਰ ਸਾਹਿਬ, ਹੁਣ ਤੱਕ ਕਿੰਨੇ ਕੁ ਪਿੰਡਾਂ ਦੇ ਵਿੱਚ ਪ੍ਰੋਗਰਾਮ ਹੋ ਚੁੱਕੇ ਨੇ ਜੀ?
ਮੈਨੂੰ ਲੱਗਦਾ ਅੱਜ ਸਾਡੇ 16-17 ਪਿੰਡ ਕੰਪਲੀਟ ਹੋ ਚੁੱਕੇ ਨੇ ਤੇ ਆਉਣ ਵਾਲੀ 6 ਤਰੀਕ ਤੱਕ, 7 ਤੱਕ ਸਾਡੇ ਸਾਰੇ ਪਿੰਡ ਕਵਰ ਹੋ ਜਾਣਗੇ। ਸਾਰੇ ਪਿੰਡਾਂ ਦੇ ਵਿੱਚ ਅਸੀਂ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਸਰਬੱਤ ਦੇ ਭਲੇ ਦਾ ਤੇ ਸਾਡੀ ਜਵਾਨੀ ਨੂੰ ਸੰਭਾਲਣ ਦਾ, ਪੰਜਾਬ ਨੂੰ ਹਰਾ ਭਰਾ ਬਣਾਉਣ ਦਾ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਸਾਰੀ ਸੰਗਤ ਸਾਡਾ ਸਹਿਯੋਗ ਦੇ ਰਹੀ ਹੈ।
ਜ਼ਮੀਨੀ ਪੱਧਰ ਤੇ ਦੇਖੀਏ ਤਾਂ ਕਿੰਨਾ ਕੁ ਸਹਿਯੋਗ ਆ ਜਿਹੜਾ ਲੋਕਾਂ ਦਾ ਮਿਲ ਰਿਹਾ?
ਤੁਸੀਂ ਹੁਣ ਖੁਦ ਹੀ ਦੇਖਿਆ ਕਿੱਡਾ ਵੱਡਾ ਹਾਲ ਸੀ, ਮੈਨੂੰ ਲੱਗਦਾ ਬਾਹਰ ਵੀ ਬੰਦੇ ਖੜੇ ਤੇ ਸਾਰਾ ਨਗਰ ਹੁੰਮ ਹੁਮਾ ਕੇ ਪੁੱਛਿਆ, ਸਾਰੀ ਨਗਰ ਪੂਰੇ ਸਹੁੰ ਖਾ ਕੇ ਗਏ ਨੇ ਵੀ ਅਸੀਂ ਸਰਕਾਰ ਦਾ ਪੂਰਾ ਸਾਥ ਦੇਵਾਂਗੇ, ਇਸ ਯੁੱਧ ਦੇ ਵਿੱਚ ਅਸੀਂ ਸ਼ਾਮਲ ਹੋ ਕੇ ਲੜਾਂਗੇ।
ਵਿਧਾਇਕ ਸਾਹਿਬ, ਜਿਵੇਂ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਤੇ ਸਰਕਾਰ ਨੇ ਵੀ ਕਿਹਾ ਕਿ 31 ਜਿਹੜੀ ਲਾਸਟ ਤਰੀਕ ਹੈ ਤੇ ਸਾਰੇ ਅਧਿਕਾਰੀਆਂ ਨੂੰ ਵੀ ਹਦਾਇਤਾਂ ਨੇ ਵੀ ਇਹ ਨਸ਼ਾ ਜਿਹੜਾ ਖਤਮ ਹੋਣਾ ਚਾਹੀਦਾ। ਕੀ ਲੱਗਦਾ ਵੀ ਹੁਣ ਨਸ਼ਾ ਇਦਾਂ ਜੜੋਂ ਖਤਮ ਹੋ ਜਾਊਗਾ?
ਨਹੀਂ, ਜਿਹੜਾ ਨਸ਼ਾ ਖਤਮ ਹੋਣ ਵਾਲਾ, ਅਸੀਂ ਨਾ ਤਸਕਰਾਂ ਦੀਆਂ ਜੜ੍ਹਾਂ ਖਤਮ ਕਰ ਦਿਆਂਗੇ। ਦੇਖੋ, ਜਿਹੜਾ ਪੂਰਨ ਤੌਰ ਤੇ ਹੁੰਦਾ ਕਿਸੇ ਵੀ ਚੀਜ਼ ਦਾ, ਕਿਸੇ ਮਾੜੇ ਤੋਂ ਮਾੜੇ ਤੱਤ ਦਾ ਵੀ ਨਾਸ਼ ਨਹੀਂ ਹੁੰਦਾ, ਪਰ ਅਸੀਂ ਉਹਨਾਂ ਦੇ ਜੜ੍ਹਾਂ ਪੱਟ ਦਿਆਂਗੇ। ਜਦੋਂ ਜੜ੍ਹਾਂ ਪੱਟ ਦਿੱਤੇ ਉਹ ਖਤਮ ਹੀ ਹੁੰਦਾ। ਤੇ ਸਾਡਾ ਯਤਨ ਆ ਵੀ ਅਸੀਂ ਕਿਸੇ ਨਸ਼ਾ ਤਸਕਰ ਨੂੰ ਬਖਸ਼ਾਂਗੇ ਨਹੀਂ। ਤੁਸੀਂ ਹੁਣ ਵੀ ਦੇਖੋ ਲੁਕਦੇ ਫਿਰਦੇ ਨੇ, ਕਈ ਤਾਂ ਪੰਜਾਬ ਛੱਡ ਗਏ। ਔਰ ਇਹ ਸਾਡਾ ਇਹ ਵੀ ਆ ਵੀ ਜਾਂ ਧੰਦਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਅਸੀਂ ਰਹਿਣ ਨਹੀਂ ਦੇਵਾਂਗੇ।
ਕਈ ਵਿਧਾਇਕ ਸਾਹਿਬ ਆਦੀ ਹੋ ਜਾਂਦੇ ਨੇ, ਉਹ ਫਿਰ ਨਸ਼ਾ ਛੁਡਵਾਉਣ ਲਈ ਪੰਜਾਬ ਸਰਕਾਰ ਕੀ ਕਦਮ ਕਰ ਰਹੀ
ਅਸੀਂ ਤੁਹਾਡੇ ਮੈਂ ਉਰੇ ਵੀ ਅਨਾਉਂਸ ਕੀਤਾ, ਸਾਡਾ 30 ਬੈੱਡਾਂ ਦਾ ਹਸਪਤਾਲ ਬਣਾਇਆ ਅਸੀਂ, ਫ੍ਰੀ ਕੋਲ ਸਾਡੇ, ਅਸੀਂ ਪੰਚਾਇਤ ਨੂੰ ਬੋਲੇ ਜਿੰਨੇ ਮਰਜ਼ੀ ਤੁਸੀਂ ਸਾਡੇ ਕੋਲੇ ਲੈ ਕੇ ਆਓ, ਫ੍ਰੀ ਇਲਾਜ ਕਰਾਂਗੇ। ਤੇ ਉਹ ਜਿਹੜੇ ਨਸ਼ਾ ਛੱਡਣ ਦੇ ਹੋਣਗੇ, ਜੋ ਵੀ ਸਾਡੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ, ਬੱਚਿਆਂ ਨੂੰ, ਸਾਡਿਆਂ ਨੂੰ ਲੋੜ ਹੋਊ, ਉਹਨਾਂ ਦਾ ਅਸੀਂ ਸਾਥ ਦੇ ਕੇ ਉਹਨਾਂ ਨੂੰ ਇਸ ਜੇਲ੍ਹਾਂ ਦੇ ਵਿੱਚੋਂ ਕੱਢਾਂਗੇ।
ਵਿਧਾਇਕ ਸਾਹਿਬ, ਜਿਵੇਂ ਕਿ ਆਮ ਲੋਕ ਨੇ, ਕਈ ਐਡਿਕਟਡ ਵੀ ਨੇ ਤੇ ਉਹਨਾਂ ਦੇ ਮਾਪੇ ਪਰੇਸ਼ਾਨ ਨੇ, ਉਹਨਾਂ ਦੁਆਰਾ ਕਿਹਾ ਜਾਂਦਾ ਹਮੇਸ਼ਾ ਸਰਕਾਰ ਦੇ ਵਿਰੋਧ ਦੇ ਵਿੱਚ ਵੀ ਇਹ ਗੱਲ ਕਹੀ ਜਾਂਦੀ ਹੈ ਕਿ ਹਮੇਸ਼ਾ ਜਿਹੜੇ ਵੱਡੇ ਮਗਰਮੱਛ ਨੇ, ਜਿਵੇਂ ਕਿ ਕਹਿ ਲਈਏ Rano ਵਾਲੇ ਦੀ ਕੋਠੀ ਸਰਕਾਰ ਕਦੋਂ ਢਾਊਗੀ, ਤੇ ਇੱਕ ਮਸ਼ਹੂਰ ਹੋਈ ਸੀ Thar Girl ਜੀ, ਤੇ ਉਹਦੀ ਵੀ ਜ਼ਮਾਨਤ ਹੋ ਚੁੱਕੀ ਹੈ, ਕਿਤੇ ਨਾ ਕਿਤੇ ਬਚਾਉਣ ਦੀ ਗੱਲ ਆਖੀ ਜਾਂਦੀ ਹੈ ਜੀ।
ਨਹੀਂ, ਇੱਦਾਂ ਤਾਂ ਕੋਈ ਨਹੀਂ, ਇੱਦਾਂ ਦਾ ਅਧਿਕਾਰ ਹੀ ਨਹੀਂ ਹੁੰਦਾ। ਤੁਸੀਂ ਆਪਦੀ ਫਸਲ ਨੂੰ ਆਪ ਥੋੜ੍ਹਾ ਵੱਢ ਸਕਦੇ ਹੋ ਵੀ ਖਤਮ ਕਰ ਦਈਏ।
ਉਹਦਾ ਹਾਲ ਦੇਖੋ ਜਾ ਕੇ Rano ਵਾਲੇ ਦਾ, ਉਹਨੂੰ ਰੋਟੀ ਨਹੀਂ ਉੱਥੇ ਮੰਗੀ ਮਿਲ ਰਹੀ, ਮਤਲਬ ਹਜ਼ਾਰ ਹਜ਼ਾਰ 2-2 ਹਜ਼ਾਰ ਰੁਪਏ ਲਈ ਮਿੰਨਤਾਂ ਕਰਦਾ, ਸਾਰਾ ਉਹਦੇ ਜਾਇਦਾਦ ਸਭ ਕੁਝ ਖਤਮ ਹੋ ਗਿਆ। ਹੁਣ ਕਈ ਸੁਪਰੀਮ ਕੋਰਟ ਤੇ ਹਾਈ ਕੋਰਟ ਜਿਹੜੇ ਮਾਣਯੋਗ ਅਦਾਲਤ ਦੇ ਹੁਕਮ ਮੰਨਣੇ ਪੈਂਦੇ ਆ, ਤੇ ਜੇ ਹੁਣ ਜੱਜ ਸਾਹਿਬਾਨ ਜਦੋਂ ਕੋਈ ਹੁਕਮ ਸੁਣਾਉਂਦੇ ਨੇ, ਉਹ ਸਰਕਾਰ ਤੇ ਅਸੀਂ ਉੱਤੇ ਬਹੁਤ ਕੁਝ ਨਹੀਂ ਕਰ ਸਕਦੇ, ਤੇ ਮੈਨੂੰ ਲੱਗਦਾ ਮਾੜੇ ਕੰਮ ਵਾਲਾ ਰਹਿ ਨਹੀਂ ਸਕਦਾ ਪੂਰਨ ਤੌਰ।
ਕੀ ਹਲਕੇ Amargarh ਦੇ ਵਿੱਚ ਕਹਿ ਲਈਏ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਕਿਸੇ ਨਸ਼ਾ ਤਸਕਰ ਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਿਆ ਜੀ? ਕਿੰਨੇ ਕੁ ਘਰ ਨੇ ਜਿਨ੍ਹਾਂ ਦੇ ਉੱਤੇ ਬੁਲਡੋਜ਼ਰ ਚੱਲਿਆ?
ਨਹੀਂ, ਗੱਲ ਦੇਖੋ, ਨਸ਼ਾ ਕਰਨ ਵਾਲੇ ਦੇ ਤਾਂ ਨਹੀਂ ਬੁਲਡੋਜ਼ਰ ਚੱਲਣਾ, ਜਿਹੜੇ ਨਸ਼ੇ ਵਾਲੇ ਨੇ ਉਹਨਾਂ ਦੀ ਪ੍ਰਕਿਰਿਆ ਜਾਰੀ ਆ, ਤੇ ਉਹਨਾਂ ਨੂੰ ਪਹਿਲਾਂ ਅਸੀਂ ਵਰਬਲੀ ਵੀ ਨਹੀਂ ਦੱਸ ਸਕਦੇ। ਇਹਦਾ ਪ੍ਰਸ਼ਾਸਨ ਜੋ ਵੀ ਕਾਰਵਾਈ ਕਰਦਾ ਉਹ ਗੁਪਤ ਰੱਖ ਕੇ ਕਰੂਗਾ, ਜਦੋਂ ਕਰੂਗਾ ਤੇ ਫਿਰ ਤੁਹਾਨੂੰ ਪਤਾ ਲੱਗ ਜਾਊਗਾ। Thank you.
Deputy ਸਾਹਿਬ, ਕਈ ਲੋਕ ਸੀ ਜਿਹੜੇ ਉਹ ਜਾਣਕਾਰੀ ਦੇਣ ਤੋਂ ਜੱਕ ਜਾਂਦੇ ਸੀ ਜਾਂ ਡਰਦੇ ਸੀ, ਪਰ ਹੁਣ ਕਿਹੋ ਜਿਹੀਆਂ ਹਦਾਇਤਾਂ ਨੇ ਪੰਜਾਬ ਪੁਲਿਸ ਨੂੰ ਕਿ ਕੋਈ ਜਾਣਕਾਰੀ ਦਿੰਦਾ ਤਾਂ ਉਹਦਾ ਨਾਮ ਹੈ ਜਿਹੜਾ ਉਹ ਗੁਪਤ ਰੱਖਿਆ ਜਾਵੇਗਾ ਜਾਂ ਫਿਰ ਜਨਤਕ ਕੀਤਾ ਜਾਵੇਗਾ?
ਦੇਖੋ ਜੀ, ਅਸੀਂ ਕਾਫੀ ਅਰਸੇ ਤੋਂ ਇਹੀ ਕੈਂਪੇਨ ਚਲਾਉਂਦੇ ਆ ਰਹੇ ਹਾਂ। ਜੋ ਵੀ ਸਾਨੂੰ ਜਾਣਕਾਰੀ ਸਾਡੇ ਮੋਬਾਈਲ ਨੰਬਰ 'ਤੇ ਦਿੰਦਾ, ਉਹਦਾ ਨਾਮ ਗੁਪਤ ਰੱਖਿਆ ਜਾਂਦਾ। ਹੁਣ ਤਾਂ ਪੰਜਾਬ ਸਰਕਾਰ ਵੱਲੋਂ ਵੀ ਇੱਕ ਫੋਨ ਨੰਬਰ ਜਾਰੀ ਕਰ ਦਿੱਤਾ ਗਿਆ, 9779100200। ਜਦੋਂ ਵੀ ਉਸ 'ਤੇ ਕੋਈ ਇਨਫੋਰਮੇਸ਼ਨ ਜਾਂਦੀ ਹੈ, ਸਿਰਫ ਨਸ਼ਾ ਕਰਨ ਵਾਲੇ ਜਾਂ ਵੇਚਣ ਵਾਲੇ ਬਾਰੇ ਦੱਸਿਆ ਜਾਂਦਾ। ਕਿਹਨੇ ਦੱਸਿਆ ਇਸ ਬਾਰੇ ਉਹ ਗੁਪਤ ਰੱਖਿਆ ਜਾਂਦਾ। ਸਾਡੇ ਕੋਲ ਤਾਂ ਵੇਚਣ ਵਾਲੇ ਦਾ ਜਾਂ ਕਰਨ ਵਾਲੇ ਦਾ ਨਾਮ ਹੀ ਆਉਂਦਾ, ਅਸੀਂ ਉਸ ਕਾਨੂੰਨ ਮੁਤਾਬਕ ਕਾਰਵਾਈ ਕਰਦੇ ਹਾਂ ਜੀ। ਇਹ ਡਰਨ ਦੀ ਲੋੜ ਨਹੀਂ ਕਿਸੇ ਨੂੰ ਵੀ, ਖੁੱਲ੍ਹ ਕੇ ਸਾਹਮਣੇ ਆਓ, ਅਸੀਂ ਉਹਨਾਂ ਦੇ ਨਾਲ ਹੈਗੇ ਹਾਂ ਜੀ।
ਤੇ ਨਸ਼ਾ ਤਸਕਰ ਤੇ ਨਸ਼ਾ ਤਸਕਰਾਂ ਨੂੰ ਕੀ ਕਹੋਗੇ ਹੁਣ?
ਨਸ਼ਾ ਕਰਨ ਨੂੰ ਸਾਡੀ ਸ਼ਰੇਆਮ ਇਹੀ ਵਾਰਨਿੰਗ ਹੈਗੀ ਆ ਵੀ ਜਾਂ ਤਾਂ ਪੰਜਾਬ ਛੱਡ ਜਾਓ, ਨਹੀਂ ਬੰਦੇ ਦੇ ਪੁੱਤ ਬਣ ਕੇ ਸਾਡੀ ਕੰਪੇਨ 'ਚ ਸਾਡੇ ਨਾਲ ਲੱਗ ਜਾਓ।
ਡਿਪਟੀ ਸਾਹਿਬ, ਪਿਛਲੇ ਦਿਨੀ ਪੰਜਾਬ ਪੁਲਿਸ ਦਾ ਇੱਕ ਵਧੀਆ ਰੂਪ ਦੇਖਣ ਨੂੰ ਮਿਲਿਆ। ਇੱਕ ਬਾਪਲਾ ਪਿੰਡ ਦਾ ਨੌਜਵਾਨ ਸੀ ਜਿਹੜਾ ਕਿ ਨਸ਼ੇ ਦੀ ਦਲਦਲ ਚੋਂ ਬਾਹਰ ਨਿਕਲਿਆ, ਪੰਜਾਬ ਪੁਲਿਸ ਨੂੰ ਸਿਹਰਾ ਉਹਨੇ ਦਿੱਤਾ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਪੰਜਾਬ ਪੁਲਿਸ ਇਕੱਲੇ ਨੂੰ ਸਿਹਰਾ ਨਹੀਂ ਹੈ ਜੀ, ਸਾਰਿਆਂ ਨੇ ਇਕੱਠੇ ਮਿਲ ਕੇ, ਉਹਨਾਂ ਦਾ ਪਰਿਵਾਰ ਵੀ ਨਾਲ ਲੱਗਿਆ, ਪਿੰਡ ਵਾਲੇ ਵੀ ਨਾਲ ਲੱਗੇ। ਜੇ ਆਪਾਂ ਸਾਰੇ ਇਕੱਠੇ ਨਾਲ ਲੱਗਾਂਗੇ, ਆਪਾਂ ਨਸ਼ੇੜੀ ਆਪਣੇ ਕੋਈ ਵੀ ਨਹੀਂ ਰਹਿਣ ਦੇਣਾ। ਸਾਰਿਆਂ ਨੂੰ ਇੱਕ ਮੁਹਿੰਮ ਦੇ ਵਿੱਚ ਲਾ ਕੇ ਅਸੀਂ ਸਾਰਿਆਂ ਨੂੰ ਨਸ਼ੇ ਛੁਡਾ ਦੇਵਾਂਗੇ। ਆਪਾਂ ਸਾਰੇ ਇਕੱਠੇ ਹੋ ਕੇ ਕਰਾਂਗੇ ਜੀ ਇਹਦੇ ਵਿੱਚ ਜੀ।
ਤੇ ਕਿਤੇ ਨਾ ਕਿਤੇ ਜੀ ਆਮ ਲੋਕਾਂ ਦੇ ਮਨ ਦੇ ਵਿੱਚ ਡਰ ਹੁੰਦਾ ਹੈ, ਪੁਲਿਸ ਤੇ ਆਮ ਲੋਕਾਂ ਦੇ ਵਿਚਾਲੇ ਥੋੜ੍ਹੀ ਕਮਿਊਨੀਕੇਸ਼ਨ ਦੀ ਘਾਟ ਰਹਿ ਜਾਂਦੀ ਹੈ, ਤੇ ਉਹ ਪੁਲਿਸ ਜਿਹੜੀ ਦੂਰੀ ਕਿਵੇਂ ਮਤਲਬ ਖਤਮ ਕਰੂ ਲੋਕਾਂ ਵਿਚਾਲੇ?
ਨਹੀਂ, ਹੁਣ ਤਾਂ ਕੋਈ ਰਹਿਣੀ ਵੀ ਨਹੀਂ ਚਾਹੀਦੀ। ਹੁਣ ਤਾਂ MLA ਸਾਹਿਬ ਵੀ ਖੜ੍ਹੇ ਆ, ਅਸੀਂ ਵੀ ਖੜ੍ਹੇ ਹਾਂ ਜੀ। ਅਸੀਂ ਤਾਂ ਆਪ ਘਰ ਘਰ ਜਾ ਰਹੇ ਹਾਂ ਜੀ। ਅਸੀਂ ਤਾਂ ਜਦੋਂ ਨੂੰ ਆਵਾਜ਼ ਮਾਰੋ, ਅਸੀਂ ਤਾਂ ਚੱਲ ਕੇ ਘਰ ਹੀ ਆਵਾਂਗੇ ਜੀ। ਹੁਣ ਤਾਂ ਕੋਈ ਦੂਰੀ ਹੋਣੀ ਨਹੀਂ ਚਾਹੀਦੀ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ।
ਤੇ ਇਹ ਸਨ ਹਲਕਾ ਵਿਧਾਇਕ ਜਸਵੰਤ ਸਿੰਘ ਗੱਜਣਮਾਜਰਾ, ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚੋਂ ਹੁਣ ਨਸ਼ਾ ਬਿਲਕੁਲ ਜ਼ਮੀਨੀ ਪੱਧਰ ਤੋਂ ਖਤਮ ਕਰ ਦਿੱਤਾ ਜਾਵੇਗਾ। ਥੋੜ੍ਹੀ ਜਿਹੀ ਸਮੇਂ ਦੀ ਜ਼ਰੂਰ ਲੋੜ ਹੈ ਸਾਨੂੰ ਤੇ ਲੋਕਾਂ ਦੇ ਸਾਥ ਦੀ ਲੋੜ ਹੈ, ਕਿਉਂਕਿ ਜੇਕਰ ਲੋਕ ਨੇ ਜਿਹੜੇ ਉਹ ਸਾਹਮਣੇ ਖੁੱਲ੍ਹ ਕੇ ਆਉਣਗੇ, ਨਸ਼ਾ ਤਸਕਰਾਂ ਦੇ ਬਾਰੇ ਸਰਕਾਰ ਨੂੰ ਜੋ ਇੱਕ ਨੰਬਰ ਜਾਰੀ ਕੀਤਾ ਹੋਇਆ ਹੈ ਉਸ ਦੇ ਉੱਤੇ ਸੂਚਨਾ ਦੇਣਗੇ ਤਾਂ ਉਹ ਗੁਪਤ ਜਿਹੜਾ ਉਹਨਾਂ ਦਾ ਨਾਮ ਹੈ ਉਹ ਵੀ ਗੁਪਤ ਰੱਖਿਆ ਜਾਵੇਗਾ, ਤੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚੋਂ 31 ਤਰੀਕ ਤੱਕ ਜਿਹੜਾ ਨਸ਼ਾ ਖਤਮ ਕਰਨ ਦੀ ਗੱਲ ਆਖੀ ਗਈ ਹੈ। ਪਰ ਸੋਚਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਜਿਹੜੇ ਸੈਮੀਨਾਰ ਲਗਾਉਣ ਦੇ ਨਾਲ ਜਾਂ ਲੋਕਾਂ ਨੂੰ ਇਸ ਤਰ੍ਹਾਂ ਜਾਗਰੂਕ ਕਰਨ ਦੇ ਨਾਲ ਕਿੰਨਾ ਕੁ ਫਰਕ ਪਵੇਗਾ ਲੋਕਾਂ ਦੀ ਮਾਨਸਿਕਤਾ ਤੇ, ਤੇ ਲੋਕ ਨੇ ਜਿਹੜੇ ਕਿ ਹੁਣ ਖੁੱਲ੍ਹ ਕੇ ਸਾਹਮਣੇ ਆਉਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਦੀਪ ਔਲਖ ਦੇ ਨਾਲ ਪਬਲਿਕ ਵੌਇਸ ਲਈ ਮਲੇਰਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ।